ਕੀ ਗੱਲਬਾਤ ਹੋਈ ਅੱਜ?
ਇਹ ਤੂੜੀ ਵਾਲਾ ਕੋਪੀ, ਉਹਨੇ ਗਾੜੀ ਬ੍ਰੇਕ ਦੇ ਦਿੱਤੀ।
ਕਿੱਥੋਂ ਆਉਣ ਡਈ ਬੱਸ?
ਅੰਮ੍ਰਿਤਸਰੋਂ ਜਾਣੀ ਜਲੰਧਰ ਨੂੰ।
ਜਾਣਾ ਕਿੱਥੇ? ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 10 ਵਜੇ ਦੀ ਗੱਲ ਹੈ।
ਤੇ ਮਤਲਬ ਹੋਇਆ ਕੀ, ਇੱਕਦਮ ਤੂੜੀ ਵਾਲਾ ਟਰੱਕ
ਤੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗਾੜੀ। ਮੈਂ ਤੂੜੀ ਵਾਲੇ ਖਲੋਤਾ ਹੀ ਨਹੀਂ ਤੇ ਉਹ ਖਲੋਤਾ ਨੂੰ ਸਵਾਰੀ ਸਵਾਰੀਆਂ ਵਿੱਚ ਨਿਕਲ ਸਵਾਰੀਆਂ ਹੋਣੀਆਂ ਕਿੰਨੀਆਂ ਨਾਲੇ ਸਵਾਰੀਆਂ ਸਾਰੇ 30 35 ਹੋਣੀਆਂ।
ਕਿੰਨੀਆਂ ਸਵਾਰੀਆਂ ਸੀ ਵਿੱਚ? 35? ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ? 20 ਕੁ ਜਣੇ ਲੱਗੇ?
ਆ ਇੰਨੇ ਕੁ ਹੋਣੀਆਂ, 20 ਜਾਣੇ।
ਠੀਕ।
ਕੋਈ ਗੰਭੀਰ ਜ਼ਖਮੀ ਤੇ ਨਹੀਂ ਆਇਆ ਸੀ?
ਨਹੀਂ, ਜ਼ਿਆਦਾ ਨਹੀਂ ਹੈ, ਇਹ ਬੱਲਾਂ ਬੱਲਾਂ ਤੇ ਮੂੰਹ ਮਾਤੇ ਹੀ ਆ।
ਕਿੱਥੋਂ ਆ ਰਹੇ ਤੁਸੀਂ?
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ।
ਅੱਛਾ ਜੀ।
ਤੇ 10 ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ, ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਵਜੇ ਦੀ ਗੱਲ ਹੈਗੀ?
10 ਵਜੇ ਦੀ ਗੱਲ ਆ।
10 ਵਜੇ।
ਹਾਂਜੀ।
ਠੀਕ।
ਕਿੰਨੇ ਕੁ ਲੋਕੀ ਜ਼ਖਮੀ ਹੋਏ?
ਹੋ ਗਿਆ, ਕਾਫੀ ਲੋਕੀ ਜ਼ਖਮੀ ਹੋ ਗਏ ਆ।
35 ਸਵਾਰੀਆਂ ਸੀ ਵਿੱਚ, ਤਕਰੀਬਨ 25 ਕੁ ਜਣੇ ਹੋ ਗਏ ਜੀ।
ਹਾਂ, 20 ਕੁ ਜਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਹੋਇਆ?
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ। ਹਾਂਜੀ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ ਟਰੱਕ ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਜੀ?
ਇਹ 10:30 ਵਜੇ ਦੀ ਗੱਲ।
ਤੁਸੀਂ ਕਿੱਥੇ ਜਾਣਾ ਸੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਇੱਕ ਛੋਟੀ ਗੁੜੀਆ ਸੀ ਤੇ ਮਦਰ। ਅਸੀਂ ਅੰਮ੍ਰਿਤਸਰੋਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਸੱਟਾਂ ਲੱਗੀਆਂ?
30-35 ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ, ਗੰਭੀਰ ਸੱਟਾਂ ਵੱਜੀਆਂ। ਮੇਰੇ ਵੀ ਸਟਿਚਸ ਆਏ ਆ।
ਅੱਛਾ।
ਸਟਿਚਸ ਆਏ ਆ ਸਭ ਦੇ।
ਇਹ ਹਰਦਿਆਲ ਸਿੰਘ।
ਅੱਛਾ, ਕੀ ਅੱਜ ਆ ਬੱਸ ਐਕਸੀਡੈਂਟ ਹੋਇਆ, ਇਹਦੇ ਵਿੱਚ ਦੱਸੋ ਕੀ ਗੱਲਬਾਤ ਹੋਈ?
ਇਹ ਟਰੱਕ ਦੇ ਮਗਰ ਵੱਜ ਮਾਰੀ ਹੈ, ਵੱਜ ਗਈ ਹੈ।
ਅੱਛਾ।
ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ। ਵੇਖਦੇ ਹਾਂ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ।
ਕਿੰਨੀਆਂ?
ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ।
ਠੀਕ।
ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ ਤੇ ਕਾਰਵਾਈ ਹੋ ਜਾਊਗੀ।
ਠੀਕ ਹੈ।
ਹਾਂਜੀ।